ਉਹ ਕਹਿੰਦੀ ਇੱਧਰ ਐਂਟਰੀ ਕੋਈ ਨਹੀਂ, ਤੂੰ ਜਾ। ਉਲਟੋ ਮੈਨੂੰ ਮਾਰਨ ਨੂੰ ਪਈ। ਮੈਂ ਆਰਾਮ ਨਾਲ ਕਹਿ ਤਾ ਗਾਲਾਂ ਨਾ ਕੱਢੋ, ਆਰਾਮ ਨਾਲ ਗੱਲ ਕਰ ਲਓ।
ਇਸ ਤਰ੍ਹਾਂ ਤੁਸੀਂ ਗੱਲ ਕਿਹਾ ਕਿ ਚਾਹੇ ਸਾਨੂੰ ਜੇਲ੍ਹ 'ਚ ਭੇਜ ਦੇਣ, ਜੇਲ੍ਹ 'ਚ ਤਾਂ ਪੁਲਿਸ ਬਹੁਤ ਕੁੱਟਦੀ ਮਾਰਦੀ ਹੈ, ਉਸ ਗੱਲ ਕੁੱਟ ਮਾਰ ਤੋਂ ਡਰ ਨਹੀਂ ਲੱਗਦਾ?
ਨਹੀਂ ਲੱਗਦਾ। ਕੁੱਟਣ ਮਾਰਨ, ਜਾਨੋਂ ਮਾਰ ਦੇਣ, ਕੁਛ ਕਰ ਦੇਣ।
ਡਰ ਕਿਉਂ ਨਹੀਂ ਹੈ? ਅਜਿਹਾ ਕੀ ਆ ਤੁਹਾਡੇ 'ਚ ਭਰਦੇ, ਇੰਨੀ ਮੋਟੀਵੇਸ਼ਨ ਜਾਂ ਇੰਨੀ ਤਾਕਤ ਤੁਸੀਂ ਅੰਦਰੂਨੀ ਕਿੱਥੋਂ ਲੈ ਕੇ ਆਉਂਦੇ?
ਗੁਰਬਾਣੀ ਪੜ੍ਹਦੇ ਆ।
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਉਹਦੀ ਮੌਜ ਦੇ ਵਿੱਚ ਪ੍ਰਗਟ ਹੋਇਆ ਖਾਲਸਾ, ਕਿਸੇ ਲੱਲੀ ਸੱਲੀ ਦਾ ਥੋੜ੍ਹਾ ਬਣਾਇਆ ਹੋਇਆ। ਜਿੱਦਣ ਸਾਡੇ ਕੋਲ ਇਹ ਆਇਆ ਸੀਗਾ, ਇਹਦੇ ਘਰਦਿਆਂ ਨੂੰ ਮੈਂ ਫੋਨ ਕੀਤਾ, ਇਹ ਅੰਮ੍ਰਿਤਸਰ ਤੋਂ ਸਿੰਘਾਂ ਨਾਲ ਆਇਆ ਹੈ ਤੇ ਮੈਨੂੰ ਕਹਿੰਦਾ ਮੈਂ ਬਾਬਾ ਜੀ ਨਿਹੰਗ ਬਣਨਾ। ਮੈਂ ਕਿਹਾ ਬਣਾ ਦਾਂਗੇ ਭਾਈ। ਬਾਣਾ ਪਵਾਇਆ ਇਹਨੂੰ, ਅੰਮ੍ਰਿਤ ਛਕਾਤਾ, ਚੜ੍ਹਦੀ ਕਲਾ ਦੇ ਵਿੱਚ ਹੋ ਗਿਆ। ਤੇ ਤੇਜ਼ ਬਹੁਤ ਜ਼ਿਆਦਾ ਆ ਇਹ ਸਾਰਿਆਂ ਨੂੰ ਤੇਜ਼ ਆ।
ਕੱਲ੍ਹ ਚੰਡੀਗੜ੍ਹ ਦੀ ਕਾਲ ਸੀਗੀ, ਚੰਡੀਗੜ੍ਹ ਚਲਾ ਗਿਆ। ਦੁਨੀਆ ਦੇ ਕਿਸੇ ਵੀ ਕੋਨੇ ਦੀ ਕਾਲ ਦਊਂਗੇ, ਦਿੱਲੀ ਜਾਣ ਨੂੰ ਕਹੋਗੇ, ਇਹ ਚੱਲ ਜਾਣਗੇ ਇਹਦੇ ਸਿੰਘ।
ਲਾਲ ਕਿਲੇ ਤੋਂ ਝੰਡੇ ਨਹੀਂ ਚਲਾਏ ਉੱਥੇ, ਉੱਥੇ ਨਹੀਂ ਨਿਸ਼ਾਨ ਚਲਾਏ ਲਾਲ ਕਿਲੇ ਉੱਤੇ ਧੌਂਸੇ ਨਗਾਰੇ ਲੈ ਕੇ, ਸਣੇ ਘੋੜੇ ਲੈ ਕੇ ਸਾਡੀਆਂ ਫੌਜਾਂ ਉੱਥੇ ਚੜ੍ਹ ਗਈਆਂ 26 ਜਨਵਰੀ ਨੂੰ। ਉਹ ਉੱਥੇ ਤਾਂ ਕੋਈ ਰੋਕ ਨਹੀਂ ਸਕਿਆ। ਕਿਵੇਂ ਡਿੱਗਦੇ ਤੇ ਉੱਥੋਂ ਜਿਵੇਂ ਬਾਂਦਰ ਛਾਲਾਂ ਮਾਰਦੇ ਹੁੰਦੇ ਨੇ ਪੁਲਿਸ ਵਾਲੇ, ਜਦੋਂ ਇੱਕ ਸਿੰਘ ਨੇ ਖੰਡੇ ਫੇਰੇ ਉੱਥੇ। ਪਰ ਜੇ ਹੁਣ ਇਹੀ ਦੇਖੀ ਜਾਣਾ ਵੀ ਇਹ ਮੈਨੂੰ ਮਾਰ ਦੇਣਗੇ ਜਾਂ ਮੈਂ ਮਰ ਜਾਊਂਗਾ, ਨਹੀਂ, ਉਹਨੇ ਅੱਗੇ ਵਧਣਾ ਹੁੰਦਾ। ਕੋਈ ਗੱਲ ਨਹੀਂ, ਸ਼ਹੀਦੀ ਜਾਮ ਵੀ ਅਸੀਂ ਪੀਣਾ ਹੀ ਪੀਣਾ, ਕੋਈ ਗੱਲ ਨਹੀਂ, ਅਸੀਂ ਲੜਨਾ ਹੀ ਲੜਨਾ ਹਰ ਹਾਲਤ ਦੇ ਵਿੱਚ ਮੋਰਚਾ। ਇਹ ਹਜੇ ਤਾਂ ਇੱਕੋ ਹੀ ਗਿਆ ਗਾ, ਅਸੀਂ ਇੱਕੋ ਹੀ ਹਜੇ ਤਾਂ ਗਿਆ ਇਹ ਘੋੜਾ ਲੈ ਕੇ। ਜੇ ਫੌਜ ਦੂਜੀ ਬਾਗੀ ਫੇਰ ਉਹਨਾਂ ਨੂੰ ਕੀ ਰੋਕ ਲੈਣਗੇ ਇਹ? ਜਿੰਨੀਆਂ ਮਰਜ਼ੀ ਰੋਕਾਂ ਲਾਣ ਲੈਣ, ਇਹ ਤਾਂ ਸਿੰਘ ਤਾਂ ਇਸੇ ਤਰ੍ਹਾਂ ਗੱਜਦੇ ਰਹਿਣਗੇ।
ਅੱਜ ਕੱਲ੍ਹ ਨਿਆਣੇ ਬਾਹਰ ਦੇਖਿਆ ਉਹ ਬੜੇ ਟੌਰ ਸ਼ੌਰ ਕੱਢ ਕੇ ਰੱਖਦੇ ਨੇ, ਸਕੂਲਾਂ 'ਚ ਜਾਂਦੇ ਨੇ, ਕਦੇ ਇੱਦਾਂ ਦੇ ਮਨ ਨਹੀਂ ਕਰਦਾ?
ਨਾ ਬਾਬਾ ਜੀ, ਇੱਥੇ ਵਧੀਆ ਸੇਵਾ ਕਰਦੇ ਰਹੀਏ।
ਕਿਉਂ?
ਵੀ ਇੱਕ ਸਿੰਘ ਜੈਕਾਰਾ ਬੋਲਦਾ, ਦੂਜੇ ਸਤਿ ਸ੍ਰੀ ਅਕਾਲ ਕਹਿ ਕੇ ਜਦੋਂ ਚੱਕਦੇ ਨੇ ਗੇਟਾਂ ਨੂੰ, ਕਿਵੇਂ ਪਰ ਪਰ ਛਿੜਦੇ ਨੇ। ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਸਭ ਤੋਂ ਪਹਿਲੇ ਘੋੜੇ ਦੀ ਐਂਟਰੀ ਤਾਂ ਕੱਲ੍ਹ ਤੁਸੀਂ ਦੇਖ ਹੀ ਲਈ ਕਿ ਕਿਸ ਤਰੀਕੇ ਦੇ ਨਾਲ ਸਿੰਘਾਂ ਦੇ ਜਜ਼ਬੇ ਕਿਸੇ ਨੂੰ ਵੀ ਰੋਕ ਨਹੀਂ ਸਕਦੇ। ਚੰਡੀਗੜ੍ਹ ਜਿੱਥੇ ਆਲੇ ਦੁਆਲੇ ਉਹ ਸੀਲ ਕੀਤਾ ਹੋਇਆ ਸੀ, ਉੱਥੇ ਨਿਹੰਗ ਸਿੰਘਾਂ ਦੇ ਵਿੱਚੋਂ ਕਿਉਂਕਿ ਜਥੇਦਾਰਾਂ ਨੇ ਹੁਕਮ ਦਿੱਤੇ ਹੋਏ ਸਨ, ਤਾਂ ਇੱਕ ਨਿਹੰਗ ਸਿੰਘ 1.25 ਲੱਖ ਫੌਜ ਚੰਡੀਗੜ੍ਹ ਪਹੁੰਚ ਜਾਂਦੀ ਹੈ ਤੇ ਸਾਰੀਆਂ ਸੜਕਾਂ ਨੂੰ ਚੀਰਦੇ ਹੋਏ, ਪੁਲਿਸ ਦੇ ਨਾਕਿਆਂ ਨੂੰ ਚੀਰਦੇ ਹੋਏ ਚੰਡੀਗੜ੍ਹ ਯੂਨੀਵਰਸਿਟੀ ਦੇ ਮੇਨ ਗੇਟ ਤੋਂ ਐਂਟਰੀ ਲੈਂਦਾ ਆ ਭੁਚੰਗੀ ਸਿੰਘ ਸੁਖਮਨ ਸਿੰਘ ਸਾਡੇ ਨਾਲ ਮੌਜੂਦ ਹੈ। ਕੱਲ ਵੀ ਅਸੀਂ ਤੁਹਾਨੂੰ ਰੂਬਰੂ ਕਰਾਇਆ ਸੀ ਤੁਹਾਡੇ ਨਾਲ, ਪਰ ਅੱਜ ਅਸੀਂ ਫਿਰ ਦੁਬਾਰਾ ਰੂਬਰੂ ਕਰਾ ਰਹੇ ਹਾਂ, ਕਿਉਂਕਿ ਜਿੰਨੀਆਂ ਗੱਲਾਂ ਇਹਨਾਂ ਦੇ ਵੱਲੋਂ ਕਹੀਆਂ ਗਈਆਂ ਸਨ ਕਿ ਸਾਡੇ ਜਥੇਦਾਰਾਂ ਦੇ ਹੁਕਮ ਸੀ ਤੇ ਅਸੀਂ ਉਸ ਧਰਨੇ ਦੇ ਵਿੱਚ ਜਾ ਕੇ ਵਾਪਸ ਆਉਣਾ, ਜੇ ਸਾਨੂੰ ਹੁਕਮ ਹੋਇਆ ਤਾਂ ਅਸੀਂ ਘੋੜੇ ਬੰਨ੍ਹ ਦੇਵਾਂਗੇ, ਨਾ ਚੰਡੀਗੜ੍ਹ ਪੁਲਿਸ ਰੋਕ ਸਕਦੀ ਹੈ, ਨਾ ਸਾਨੂੰ ਕੋਈ ਵੀ ਰੋਕ ਸਕਦਾ ਆ। ਇਹ ਇਹਨਾਂ ਨੇ ਕਥਨ ਜੋ ਇਹਨਾਂ ਦੇ ਬਚਨ ਸੀਗੇ, ਇਹਨਾਂ ਨੇ ਬਚਨ ਇਕੱਲੇ ਕਹੇ ਨਹੀਂ ਸੀ, ਆਪਣੇ ਬਚਨ ਪੁਗਾਏ ਸੀਗੇ। ਤੇ ਇਹਨਾਂ ਨੇ ਜਦੋਂ ਧੁਰ ਪਹੁੰਚੇ ਤਾਂ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਸੀ। ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦੀ ਰਹਿਣੀ ਸਹਿਣੀ ਕਿਸ ਤਰੀਕੇ ਦੀ ਆ, ਕਿਸ ਤਰੀਕੇ ਨਾਲ ਇਹਨਾਂ ਨੂੰ ਤਿਆਰ ਕਰਦੇ, ਕਿਉਂਕਿ ਸਾਡੇ ਨਾਲ ਇਹਨਾਂ ਦੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਮੌਜੂਦ ਨੇ। ਇਹਨਾਂ ਨਾਲ ਵੀ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਇੰਨਾ ਜੋ ਜਜ਼ਬਾ ਆ ਉਹ ਕਿੱਥੋਂ ਆਉਂਦਾ ਆ, ਕਿਉਂਕਿ ਅਸੀਂ ਸੁਣਿਆ ਹੁੰਦਾ ਇਤਿਹਾਸ ਦੇ ਵਿੱਚ ਕਿਸ ਤਰ੍ਹਾਂ ਬਾਬਾ ਬਿਧੀ ਚੰਦ ਹੋਣਾ ਜੀ ਵੱਲੋਂ ਘੋੜੇ ਜਿਹੜੇ ਲਿਆਂਦੇ ਸਨ ਜਾ ਕੇ, ਕਿਸ ਤਰੀਕੇ ਦੇ ਨਾਲ ਹਕੂਮਤ ਦੇ ਮਹਿਲ ਦੇ ਅੰਦਰ ਜਾ ਵੜੇ ਸਨ। ਤੇ ਉਹ ਇਤਿਹਾਸ ਜਦੋਂ ਅਸੀਂ ਸੁਣਦੇ ਹਾਂ ਤਾਂ ਕਿਤੇ ਕਿਤੇ ਨਾ ਕਿਤੇ ਸਾਡੇ ਦਿਲ 'ਚ ਇਹ ਆਉਂਦਾ ਕਿ ਯਾਰ ਇਵੇਂ ਸੱਚੀ ਹੋਇਆ ਹੋਊਗਾ। ਪਰ ਅੱਜ ਉਹ ਜਜ਼ਬਾ ਅਸੀਂ ਉਹਨਾਂ ਨਿਹੰਗ ਸਿੰਘਾਂ 'ਚ ਦੇਖਦੇ ਆ ਜਿਹੜੇ ਉਸ ਗੁਰੂ ਦੀ ਬਾਣੀ ਦੇ ਲੜ ਲੱਗ ਕੇ ਉਸੇ ਤਰੀਕੇ ਦੇ ਨਾਲ ਅੱਜ ਵੀ ਚੱਲ ਰਹੇ ਨੇ। ਸਾਡੇ ਨਾਲ ਜਥੇਦਾਰ ਬਾਬਾ ਰਾਜਾ ਸਿੰਘ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ, ਤੁਸੀਂ ਕੱਲ ਦੀ ਵੀਡੀਓ ਦੇਖੀ ਹੋਣੀ ਆਪਣੇ ਭੁਜੰਗੀ ਸਿੰਘ ਦੀ। ਤੁਸੀਂ ਹੁਣ ਤੱਕ ਹੁਕਮ ਦਿੱਤੇ ਨੇ, ਮੈਂ ਦੇਖਿਆ ਬੈਰੀਕੇਡਾਂ ਤੇ ਜਦੋਂ ਤੁਸੀਂ ਰੋਕ ਦਿੰਦੇ ਆ ਨਿਹੰਗ ਸਿੰਘਾਂ ਨੂੰ, ਉੱਥੇ ਰੁਕ ਜਾਂਦੇ ਨੇ, ਪਰ ਇੱਕ ਨਿਹੰਗ ਸਿੰਘ ਅੱਗੇ ਚਲਾ ਜਾਂਦਾ ਆ। ਕਿਵੇਂ ਦੇਖਦੇ ਹੋ ਵੀਡੀਓ ਵਿੱਚ ਤੁਹਾਨੂੰ ਕੀ ਕੀ ਲੱਗਿਆ, ਬੱਚੇ ਦੀਆਂ ਗੱਲਾਂ ਕਿਵੇਂ ਲੱਗੀਆਂ ਭੁਜੰਗੀ ਸਿੰਘ ਦੀਆਂ ਜੀ?
ਦੇਖੋ, ਜਦੋਂ ਉੱਥੋਂ ਕਾਲ ਆਈ ਵੀ 10 ਤਰੀਕ ਨੂੰ ਹਰ ਹਾਲਤ 'ਚ ਸਭ ਨੇ ਪਾਈ ਯੂਨੀਵਰਸਿਟੀ 'ਚ ਪਹੁੰਚਣਾ, ਸਰਕਾਰਾਂ ਨੇ ਜਿਹੜੀਆਂ ਉਹ ਸਾਡੇ ਹੱਕ ਖੋਹ ਰਹੀਆਂ ਨੇ, ਯੂਨੀਵਰਸਿਟੀ ਦੇ ਉੱਤੇ ਖਾਕੀ ਕੱਸਿਆਂ ਵਾਲੇ ਇਹ ਕਾਬਜ਼ ਹੋ ਰਹੇ ਨੇ, RSS BJP ਵਾਲੇ ਉੱਥੇ ਕਬਜ਼ਾ ਕਰਨਾ ਚਾਹੁੰਦੇ ਨੇ, ਖੋਹਣਾ ਚਾਹੁੰਦੇ ਨੇ। ਪੰਜਾਬ ਦੀ ਧਰਤੀ ਆ ਇਹ, 28 ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ, ਚੰਡੀਗੜ੍ਹ ਸਾਡਾ, ਯੂਨੀਵਰਸਿਟੀ ਸਾਡੀ। ਇਹ ਕੌਣ ਹੁੰਦੇ ਨੇ ਸਾਨੂੰ ਉੱਥੋਂ ਕੱਢਣ ਵਾਲੇ ਜਾਂ ਦੱਬਣ ਵਾਲੇ? ਅਤੇ ਉੱਥੇ ਜਿਹੜੇ ਵਿਦਿਆਰਥੀ ਨੇ ਉਹਨਾਂ ਵੱਲੋਂ, ਸਟੂਡੈਂਟਾਂ ਵੱਲੋਂ ਕਾਲ ਦਿੱਤੀ ਗਈ 10 ਤਰੀਕ ਨੂੰ। ਅਸੀਂ ਪਰਸੋਂ ਵੀ ਗਏ ਸੀ, 2 ਦਿਨ ਪਹਿਲਾਂ ਜਾ ਕੇ ਆਏ ਹਾਂ, ਕਹਿ ਕੇ ਆਵਾਂਗੇ ਵੀ ਅਸੀਂ ਆਵਾਂਗੇ, ਹਰ ਹਾਲਤ 'ਚ ਆਵਾਂਗੇ, ਘੋੜੇ ਵੀ ਬੰਨ੍ਹ ਦਾਂਗੇ ਜੇ ਕਹਿਣਗੇ ਵਿਦਿਆਰਥੀ, ਜਿਵੇਂ ਕਹਿਣਗੇ ਉਵੇਂ ਕਰ ਲਾਂਗੇ, ਜਿੰਨਾ ਮਰਜ਼ੀ ਰੋਕ ਲਿਆ, ਅਸੀਂ ਆਉਣਾ। ਪੰਜਾਬ ਦੇ ਜਿਹੜੇ ਲੋਕ ਨੇ ਉਹ ਆਉਣ। ਸਾਰੀਆਂ ਜਥੇਬੰਦੀਆਂ ਨੇ ਪੂਰਾ ਚੜ੍ਹਦੀ ਕਲਾ ਦੇ ਨਾਲ ਜਿਹੜਾ ਕੱਲ੍ਹ ਦਾ ਇੱਕ 10 ਤਰੀਕ ਦਾ ਸੀਗਾ ਹੋਕਾ ਯੂਨੀਵਰਸਿਟੀ ਵੱਲੋਂ, ਉਹ ਸਾਰਿਆਂ ਨੇ ਚੜ੍ਹਦੀ ਕਲਾ ਦੇ ਨਾਲ ਇੱਕ ਇਤਿਹਾਸ ਬਣ ਗਿਆ। ਜਿਸ ਤਰ੍ਹਾਂ ਦਿੱਲੀ ਜਦੋਂ ਗਏ ਆ, ਬੈਰੀਕੇਡ ਭੰਨੇ ਨੇ, ਉਦੋਂ ਵੀ ਕੋਈ ਰੋਕ ਨਹੀਂ ਸਕਿਆ ਜਜ਼ਬੇ ਨੂੰ। ਕੱਲ੍ਹ ਫਿਰ ਦੇਖ ਲਿਆ, ਚੰਡੀਗੜ੍ਹ ਤਾਂ ਕੀ ਚੀਜ਼ ਆ, ਦਿੱਲੀ ਨਹੀਂ ਛੱਡਿਆ ਸਿੰਘ, ਜਾ ਕੇ ਉੱਥੇ ਵੀ ਬਹਿ ਗਏ ਸੀਗੇ।
ਜੋ ਹੁਕਮ ਇਸ ਸਿੰਘ ਦੇ ਵੱਲੋਂ ਪੁਗਾਇਆ ਗਿਆ, ਆਪਣਾ ਹੁਕਮ ਪੁਗਾ ਕੇ ਅੰਦਰ ਗਿਆ ਗਿਆ, ਇਹ ਹੁਕਮ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੱਲ ਤੁਹਾਡਾ ਵੀ ਮਾਣ ਨਾਲ ਛਾਤੀ ਚੌੜੀ ਹੋ ਗਈ ਕਿਉਂਕਿ ਸਾਡੇ ਕੋਲ ਭੁਜੰਗੀ ਸਿੰਘ ਇਹੋ ਜਿਹੇ ਆ, ਕਿਉਂਕਿ ਇਤਿਹਾਸ ਜਦੋਂ ਪੜ੍ਹਦੇ ਆ ਮੁਗਲ ਕਹਿੰਦੇ ਹੁੰਦੇ ਸੀ ਯਾਰ ਇਹਨਾਂ ਦੇ ਤਾਂ ਨਿੱਕੇ ਨਿੱਕੇ ਭੁਜੰਗੀ ਸਿੰਘ ਹੀ ਨਹੀਂ ਮਾਣ ਹੈਗੇ ਆ, ਆਪਾਂ ਸਿੰਘਾਂ ਨੂੰ ਕਿੱਥੇ ਫੜ ਲਵਾਂਗੇ।
ਦੇਖੋ, ਫਤਿਹ ਸਿੰਘ ਜਥੇ ਸਿੰਘ ਇਹ ਅਕਾਲ ਪੁਰਖ ਵਾਹਿਗੁਰੂ ਦੀ ਫੌਜ ਆ, ਬਾਜਾਂ ਵਾਲੇ ਦੀ। ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਪਰਮਾਤਮਾ ਕੀ ਮੌਜ, ਇਹ ਪਰਮੇਸ਼ਰ ਦੀ ਮੌਜ ਦੇ ਵਿੱਚ ਪ੍ਰਗਟ ਹੋਈ ਆ।
ਇਹ ਨਾ ਕਦੇ ਮੁੱਕੀ ਆ, ਨਾ ਕਦੇ ਮੁੱਕਣੀ ਆ। ਇੱਥੇ ਜਿਹੜਾ ਪੰਥ ਦੇ ਵਿੱਚ ਆ ਜਾਂਦਾ, ਉਹਦੇ ਵਿੱਚ ਗੁਰੂ ਆਪ ਹੀ ਜਜ਼ਬਾ ਭਰਦਾ, ਜੋ ਅੰਮ੍ਰਿਤ ਦੀ ਪਹੁਲ ਲੈਂਦਾ, ਬਾਣੇ ਬਾਣੇ ਦੀ ਸ਼ਕਤੀ ਪੈਦਾ ਹੋ ਜਾਂਦੀ ਆ ਸਿੰਘ ਦੇ ਵਿੱਚ। ਫੇਰ ਉਹ ਇਹਨਾਂ ਚੀਜ਼ਾਂ ਨੂੰ ਕੀ ਸਮਝਦਾ ਜਿਹੜੇ ਨਾਕੇ ਨੂਕੇ ਨੇ ਜਾਂ ਹੋਰ ਆ। ਅਤੇ ਇਹ ਜਜ਼ਬਾ ਹੁੰਦਾ ਸਿੰਘਾਂ ਦੇ ਵਿੱਚ ਵੀ ਹਾਂ ਉੱਥੇ ਅਸੀਂ ਨੇ ਪਹੁੰਚਣਾ, ਹਰ ਹਾਲਤ ਦੇ ਵਿੱਚ ਜਾਣਾ, ਕਿਸ ਤਰ੍ਹਾਂ ਜਾਇਆ ਜਾਵੇ ਵੀ ਉੱਥੇ ਪਹੁੰਚਣਾ ਹੀ ਪਹੁੰਚਣਾ। ਅਤੇ ਇਹ ਭੁਝੰਗੀ ਗਿਆ ਉੱਥੇ, ਅਸੀਂ ਵੀ ਗਏ, ਅਸੀਂ ਵੀ ਉੱਥੇ ਵਾਅਦਾ ਕਰਕੇ ਅਸੀਂ ਵੀ ਹਰ ਹਾਲਤ 'ਚ ਅਸੀਂ ਆਵਾਂਗੇ, ਅਸੀਂ ਵੀ ਪਹੁੰਚੇ, ਇਹ ਵੀ ਗਏ ਸਾਰੇ। ਅਤੇ ਜਾਣਾ ਵੀ ਚਾਹੀਦਾ, ਹਰੇਕ ਨੌਜਵਾਨ ਗਿਆ, ਹਰੇਕ ਜਥੇਬੰਦੀ ਗਈ ਜਿਹੜੀ ਪੰਜਾਬ ਨੂੰ ਪਿਆਰ ਕਰਦੀ ਆ, ਦਿਲ ਆ ਸਾਡਾ ਉਹ ਪੰਜਾਬ ਯੂਨੀਵਰਸਿਟੀ ਐਂ ਥੋੜ੍ਹਾ ਛੱਡਦੇ ਆ, ਜਿੰਨੀਆਂ ਮਰਜ਼ੀ ਰੋਕਾਂ ਲਾਣ ਰਹਿਣ, ਇਹ ਤਾਂ ਸਿੰਘ ਤਾਂ ਇਸੇ ਤਰ੍ਹਾਂ ਗੱਜਦੇ ਰਹਿਣਗੇ, ਬੂਥੇ ਭੰਨਦੇ ਰਹਿਣਗੇ ਇਹਨਾਂ ਦੇ। ਅਤੇ ਦੇਖੋ ਜਦੋਂ ਹੱਕ ਸੱਚ ਦੀ ਲੜਾਈ ਕਿਤੇ ਗਊ ਗਰੀਬ ਮਜ਼ਲੂਮ ਉੱਤੇ ਧੱਕਾ ਹੁੰਦਾ, ਫਿਰ ਖਾਲਸਾ ਪੰਥ ਡਟਦੇ ਕਰਦਾ। ਸਾਡਾ ਵਧਾਵਾ ਜੋਸ਼ ਆਉਂਦਾ ਦੇਖ ਕੇ ਸਿੰਘਾਂ ਨੂੰ, ਅਤੇ ਵੀ ਇਹ ਸਾਡੇ ਨਾਲ ਕਿਉਂ ਧੱਕਾ ਕਰ ਰਹੇ ਨੇ, ਇਹ ਅਸੀਂ ਜ਼ੁਲਮ ਨਹੀਂ ਸਹਿਣਾ। ਨਿੱਕੇ ਨਿੱਕੇ ਬੱਚੇ ਤੋਂ ਲੈ ਕੇ ਬੀਬੀਆਂ, ਨੌਜਵਾਨ, ਬਜ਼ੁਰਗ ਕਿਵੇਂ ਜਾਂਦੇ ਨੇ, ਡਾਂਗਾਂ ਵੀ ਮਾਰੀਆਂ ਅਤੇ ਬਹੁਤ ਕੁਛ ਕਰਿਆ ਉਹਨਾਂ ਨੇ, ਪਰ ਉਹ ਰੋਕਾਂ ਜਿਹੜੀਆਂ ਹੈਗੀਆਂ ਉਸ ਜਜ਼ਬੇ ਨੂੰ, ਪੰਜਾਬ ਦੇ ਹੌਸਲੇ ਬਹਾਦਰ ਲੋਕਾਂ ਨੂੰ ਰੋਕ ਨਹੀਂ ਸਕੀਆਂ।
ਬਿਲਕੁਲ ਜੀ, ਬਿਲਕੁਲ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਮਨ ਸਿੰਘ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਤੁਹਾਡੇ ਨਾਲ ਕੱਲ੍ਹ ਵੀ ਗੱਲ ਕੀਤੀ ਸੀ, ਅੱਜ ਫਿਰ ਤੁਹਾਡੇ ਕੋਲ ਅਸੀਂ ਆ ਗਏ ਹਾਂ। ਲੋਕ ਕਾਫੀ ਦੇਖ ਰਹੇ ਨੇ ਤੁਹਾਨੂੰ, ਜਿਹੜਾ ਹੁਕਮ ਤੁਹਾਨੂੰ ਦਿੰਦੇ ਨੇ, ਕਿਉਂਕਿ ਕੱਲ੍ਹ ਤੁਹਾਡੇ ਨਾਲ ਲੰਬੀ ਗੱਲ ਨਹੀਂ ਕਰ ਸਕੇ ਕਿਉਂਕਿ ਉਹ ਪੁਲਿਸ ਵਾਲੇ ਵਿੱਚ ਉਹ ਆਪਣਾ ਦੱਸ ਰਹੇ ਸੀਗੇ ਹਨਾ, ਉਹ ਤੁਹਾਨੂੰ ਰੋਕ ਰਹੇ ਸੀਗੇ। ਤੁਸੀਂ ਆਪਣੇ ਜਥੇਦਾਰ ਸਾਹਿਬਾਨਾਂ ਦੇ ਹੁਕਮ ਨੂੰ ਕਿਵੇਂ ਦੇਖਦੇ ਹੋ?
ਅਸੀਂ ਵਧੀਆ ਵੇਖਦੇ ਹਾਂ ਬਾਬਾ ਜੀ।
ਜਦੋਂ ਹੁਕਮ ਆ ਜਾਂਦਾ ਜਥੇਦਾਰ ਸਾਹਿਬਾਨ ਦਾ, ਫਿਰ ਕੀ ਦਿਲ 'ਚ ਚੱਲਦਾ ਹੁੰਦਾ ਹੈ?
ਘੋੜੇ ਲੈ ਕੇ ਜਾਈਏ।
ਅੱਛਾ ਜੀ, ਫਿਰ ਇੱਦਾਂ ਹੁੰਦਾ ਮਨ 'ਚ ਵੀ ਸਾਡੇ ਜਥੇਦਾਰ ਨੇ ਹੁਕਮ ਦੇ ਦਿੱਤਾ, ਆਪਾਂ ਜਾਣਾ ਹੀ ਜਾਣਾ।
ਹਾਂ, ਜਾਣਾ, ਪੱਕਾ ਜਾਣਾ।
ਕੱਲ੍ਹ ਤੁਸੀਂ ਕਿੱਧਰਲੇ ਪਾਸਿਓਂ ਐਂਟਰੀ ਕੀਤੀ ਜੀ?
ਅਸੀਂ 1 ਨੰਬਰ ਦੇ ਗੇਟ ਤੋਂ।
ਇੱਧਰੋਂ ਜਦੋਂ ਚੰਡੀਗੜ੍ਹ 'ਚ ਬੜੇ ਮੋਹਰੇ ਕਿਤੇ ਬੈਰੀਕੇਡ ਨਹੀਂ ਮਿਲੇ?
ਨਾ, ਕਿਤੋਂ ਵੀ ਨਹੀਂ ਮਿਲੇ।
ਅੱਛਾ,
ਮੈਂ ਵੱਡੇ ਰੋਡ ਤੋਂ ਗਿਆ ਸੀ, ਪਰ ਜਦੋਂ ਇੱਧਰੋਂ ਗਿਆ ਸਿੱਧਾ ਗਿਆ ਉੱਧਰੋਂ।
ਤੇ ਰਸਤੇ 'ਚ ਕੋਈ ਪੁਲਿਸ ਵੀ ਮਿਲੀ ਸੀ ਜੀ?
ਨਾ, ਅੱਗੇ ਮਿਲੀ ਸੀ, ਉਹ ਜਨਾਨੀ ਉਲਟਾ ਬੋਲਦੀ ਸੀ।
ਅੱਛਾ, ਕੀ ਕੀ ਕਹਿ ਰਹੀ ਸੀ ਉਹ ਤੁਹਾਨੂੰ ਜੀ?
ਉਹਨੂੰ ਮੈਂ ਗਾਲਾਂ, ਉਹ ਕਹਿੰਦੀ ਇੱਧਰ ਐਂਟਰੀ ਕੋਈ ਨਹੀਂ, ਤੂੰ ਜਾ। ਉਲਟਾ ਮੈਨੂੰ ਮਾਰਨ ਨੂੰ ਪਈ। ਮੈਂ ਕਿਹਾ ਮੈਂ ਉਹ ਤੋਂ ਗਾਲਾਂ ਨਾ ਕੱਢ। ਮੈਂ ਆਰਾਮ ਨਾਲ ਕਹਿ ਤਾ ਗਾਲਾਂ ਨਾ ਕੱਢੋ, ਆਰਾਮ ਨਾਲ ਗੱਲ ਕਰ ਲਓ। ਨਾ ਪਿੱਛੋਂ ਉਹਨਾਂ ਨੇ ਕਿਹਾ 1 ਨੰਬਰ ਤੋਂ ਤੁਹਾਨੂੰ ਕਰ ਦਿੰਦੇ ਹਾਂ, ਨਾਮ ਕਿ ਉੱਧਰੋਂ ਤੁਰ ਜਾਓ, ਉੱਧਰੋਂ ਕਹਿ ਦਿੰਦੇ ਹਾਂ। ਉਹਨਾਂ ਨੇ ਕਿਹਾ, ਉੱਧਰ ਮੈਂ ਤੁਰ ਗਿਆ।
ਅੱਛਾ, ਕੱਲ੍ਹ ਵੀ ਗੱਲ ਕੀਤੀ ਸੀ ਕਿ ਨਿਹੰਗ ਸਿੰਘ ਡਰਦੇ ਨਹੀਂ, ਡਰ ਕਿਉਂ ਨਹੀਂ ਦਿਲਾਂ ਦੇ ਵਿੱਚ? ਸਰੀਰ, ਮੇਰਾ ਵੀ ਸਰੀਰ ਹੈ, ਹੋਰ ਬੰਦਿਆਂ ਦਾ ਵੀ ਸਰੀਰ ਹੈ, ਤੁਹਾਡਾ ਵੀ ਉਹੋ ਜਿਹਾ ਸਰੀਰ ਹੈ, ਡਰ ਕਿਉਂ ਨਹੀਂ ਹੈ? ਅਜਿਹਾ ਕੀ ਆ ਤੁਹਾਡੇ 'ਚ ਭਰਦੇ, ਇੰਨੀ ਮੋਟੀਵੇਸ਼ਨ ਜਾਂ ਇੰਨੀ ਤਾਕਤ ਤੁਸੀਂ ਅੰਦਰੂਨੀ ਕਿੱਥੋਂ ਲੈ ਕੇ ਆਉਂਦੇ?
ਅਸੀਂ
ਗੁਰਬਾਣੀ ਪੜ੍ਹਦੇ ਹੋ?
ਗੁਰਬਾਣੀ ਪੜ੍ਹਦੇ ਹਾਂ। ਹਾਂਜੀ।
ਮਤਲਬ ਜਿਸ ਤਰ੍ਹਾਂ ਇਹ ਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਕੱਲ੍ਹ ਕਿਹਾ ਕਿ ਚਾਹੇ ਸਾਨੂੰ ਜੇਲ੍ਹ 'ਚ ਭੇਜ ਦੇਣ, ਜੇਲ੍ਹ 'ਚ ਤਾਂ ਪੁਲਿਸ ਬਹੁਤ ਕੁੱਟਦੀ ਮਾਰਦੀ ਹੈ, ਉਸ ਗੱਲ ਕੁੱਟ ਮਾਰ ਤੋਂ ਡਰ ਨਹੀਂ ਲੱਗਦਾ?
ਨਹੀਂ ਲੱਗਦਾ।
ਕਿਉਂ ਜੀ?
ਕੁੱਟਣ ਮਾਰਨ, ਜਾਨੋਂ ਮਾਰ ਦੇਣ, ਕੁਛ ਕਰ ਦੇਣ, ਅਸੀਂ ਸਿੰਘ ਡਰਦੇ ਨਹੀਂ।
ਕਿਉਂ ਨਹੀਂ ਡਰਦੇ? ਅਜਿਹਾ ਕੀ ਹੈ? ਤੁਹਾਨੂੰ ਜਥੇਦਾਰ ਸਾਹਿਬਾਨਾਂ ਨੇ ਸਿਖਾਇਆ ਹੋਇਆ?
ਹਾਂ, ਹਾਂਜੀ ਬਾਬਾ ਜੀ। ਪੁਲਿਸ ਵਾਲੇ ਪਹਿਲੇ ਹੀ ਡਰਦੇ ਨੇ ਨਿਹੰਗਾਂ ਤੋਂ, ਵੱਢ ਦੇਣ।
ਉਹੀ ਡਰਦੇ ਜ਼ਿਆਦਾ ਜੀ।
ਹਾਂਜੀ।
ਇੱਥੇ ਤੁਸੀਂ ਕੀ ਕੀ ਸੇਵਾ ਕਰਦੇ ਹੋ ਅੰਦਰ?
ਇੱਥੇ ਗੱਫਾ ਛਕਾਈ ਦਾ ਬਾਬਾ ਜੀ ਨੂੰ, ਘੋੜੇ ਦੀ ਸੇਵਾ ਕਰੀਦਾ, ਉੱਤੇ ਨਾਮ ਸਪਾਈ ਘੋੜੇ ਸਫਾਈ ਕਰਨੀ ਹੋਏ ਉਹ ਕਰ ਦਿੰਦੇ ਹਾਂ। ਅਸੀਂ ਬਾਬਾ ਜੀ ਨਾਲ ਹੀ ਰਹਿੰਦੇ ਹਾਂ।
ਤੁਹਾਡਾ ਇੱਥੇ ਦਿਲ ਲੱਗਿਆ ਉਹ ਪੂਰਾ?
ਪੱਕਾ ਲੱਗਿਆ ਬਾਬਾ ਜੀ।
ਕਦੇ ਇਹ ਨਹੀਂ ਕਰਦਾ ਜਿੱਦਾਂ ਹੁਣ ਅੱਜ ਕੱਲ੍ਹ ਨਿਆਣੇ ਬਾਹਰ ਦੇਖਿਆ ਉਹ ਬੜੇ ਟੌਰ ਸ਼ੌਰ ਕੱਢ ਕੇ ਰੱਖਦੇ ਨੇ, ਸਕੂਲਾਂ 'ਚ ਜਾਂਦੇ ਨੇ, ਕਦੇ ਇੱਦਾਂ ਦੇ ਮਨ ਨਹੀਂ ਕਰਦਾ?
ਨਾ ਬਾਬਾ ਜੀ, ਇੱਥੇ ਵਧੀਆ ਸੇਵਾ ਕਰਦੇ ਰਹੀਏ ਵਧੀਆ।
ਕਿਉਂ? ਸੇਵਾ ਤਾਂ ਵੀ ਸੇਵਾ ਮਿਲਦੀ ਰਹੇ ਮਹਾਰਾਜ ਦੀ।
ਹਾਂਜੀ, ਸੇਵਾ ਮਿਲਦੀ ਰਹੇ ਮਹਾਰਾਜ ਦੀ, ਮਹਾਰਾਜ ਆਪੇ ਕਰ ਦੇਣਗੇ ਸਹੀ।
ਖਾਲਸਾ ਜੀ, ਇੰਨਾ ਜਜ਼ਬਾ, ਮਤਲਬ ਕਿ ਭੁਜੰਗੀ ਸਿੰਘ ਉਮਰ ਥੋੜ੍ਹੀ ਜਿਹੀ ਲੱਗਦੀ ਮੈਨੂੰ, 15-16 ਸਾਲ ਦੀ ਉਮਰ ਲੱਗਦੀ, ਉਹ ਤੋਂ ਵੀ ਸ਼ਾਇਦ ਥੋੜ੍ਹੀ ਹੋਵੇ ਜੀ, ਇੰਨਾ ਜਜ਼ਬਾ ਕਿੱਥੋਂ ਆਉਂਦਾ ਜੀ?
ਇਹ ਅਕਾਲ ਪੁਰਖ ਵਾਹਿਗੁਰੂ ਬਖਸ਼ਦਾ ਜਜ਼ਬਾ ਸਿੰਘਾਂ ਦੇ ਵਿੱਚ, ਸਪਿਰਟ ਅੰਮ੍ਰਿਤ ਦੀ ਸਪਿਰਟ ਆ। ਜਦੋਂ ਅੰਮ੍ਰਿਤ ਛਕ ਲੈਂਦੇ ਨੇ ਸਿੰਘ ਕੋਈ ਵੀ ਆ, ਫਿਰ ਉਹ ਮੌਤ ਨੂੰ ਮਖੌਲਾਂ ਕਰਦੇ ਨੇ, ਫਿਰ ਉਹ ਪਰਵਾਹ ਨਹੀਂ ਮੰਨਦੇ ਕਿਸੇ ਦੀ, ਨਹੀਂ ਖਾਲਸਾ ਪਰਵਾਹ ਮੰਨਦਾ। ਅਕਾਲ ਪੁਰਖ ਵਾਹਿਗੁਰੂ ਦਾ ਪੁਜਾਰੀ ਆ ਖਾਲਸਾ, ਉਹ ਉਹਦੇ ਹੁਕਮ ਤੋਂ ਬਿਨਾਂ ਹੋਰ ਕਿਸੇ ਦਾ ਹੁਕਮ ਚੱਲਦਾ ਨਹੀਂ ਸਿੰਘ ਤੇ। ਖਾਲਸੇ ਦੇ ਉੱਤੇ ਅਕਾਲ ਪੁਰਖ ਦਾ ਹੁਕਮ ਚੱਲਦਾ ਤੇ ਅਕਾਲ ਪੁਰਖ ਦਾ ਹੀ ਹੁਕਮ ਮੰਨਦਾ। ਹੋਰਾਂ ਜਿਹੜੀਆਂ ਸਰਕਾਰਾਂ ਇਹਨਾਂ ਦੀ ਅਧੀਨਗੀ ਕਬੂਲਦੇ ਨਹੀਂ ਸਿੰਘ, ਤੇ ਗੁਰੂ ਮਹਾਰਾਜ ਆਪ ਹੀ ਕਿਰਪਾ ਕਰਦੇ ਨੇ। ਜਦੋਂ ਸਿੰਘ ਦਾ ਇਹ ਹੌਸਲੇ ਬੁਲੰਦ, ਜਦੋਂ ਸਿੰਘ ਜੈਕਾਰਾ ਛੱਡਦਾ ਨਾ, ਉਹ ਜਿਹੜੇ ਆਲੇ ਦੁਆਲੇ ਵਾਲੇ ਉਹ ਵੀ ਜਿਹੜੇ ਉਹਨਾਂ ਦੇ ਵਿੱਚ ਵੀ ਜਜ਼ਬਾ ਆ ਜਾਂਦਾ ਜੈਕਾਰੇ ਨਾਲ। ਐਸੀ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੀ ਆ ਜੈਕਾਰੇ ਦੀ, ਫਤਿਹ ਦੀ। ਜਦੋਂ ਸਿੰਘ ਛੱਡਦੇ ਨੇ, ਜੈਕਾਰੇ ਗਜਾਉਂਦੇ ਨੇ, ਤੇ ਫਿਰ ਐਟੋਮੈਟਿਕ ਜਿਹੜਾ ਹੈਗਾ ਹੌਸਲਾ ਬੁਲੰਦ ਹੋ ਜਾਂਦਾ। ਉਹ ਸਿੰਘ ਦਾ ਤਾਂ ਹੁੰਦੇ ਆ, ਜਿਹੜੇ ਨਾਲ ਦੇ ਖੜ੍ਹੇ ਨੇ ਉਹਨਾਂ ਦੇ ਵੀ ਹੌਸਲੇ ਵੱਧ ਜਾਂਦੇ ਨੇ। ਫਿਰ ਤੁਸੀਂ ਛੱਡਦੇ ਵੀ ਇੱਕ ਸਿੰਘ ਜੈਕਾਰਾ ਬੋਲਦਾ, ਦੂਜੇ ਸਤਿ ਸ੍ਰੀ ਅਕਾਲ ਕਹਿ ਕੇ ਜਦੋਂ ਚੱਕਦੇ ਨੇ ਗੇਟਾਂ ਨੂੰ, ਕਿਵੇਂ ਪਰ ਪਰ ਛਿੜਦੇ ਨੇ, ਉਹ ਇੱਕ ਜਜ਼ਬਾ, ਇੱਕ ਅਕਾਲ ਪੁਰਖ ਵਾਹਿਗੁਰੂ ਦੀ ਤਾਕਤ ਆ ਜਾਂਦੀ ਹੈ ਸਿੰਘਾਂ ਦੇ ਵਿੱਚ। ਉਹ ਜੈਕਾਰਿਆਂ ਦੇ ਵਿੱਚ ਗੁਰੂ ਦੀ ਆਪ ਕਿਰਪਾ ਵਰਤਦੀ ਹੈ, ਮਹਾਰਾਜ ਆਪ ਵਰਤਦੇ ਨੇ। ਫਿਰ ਜਦੋਂ ਹੱਕ ਸੱਚ ਦੀ ਲੜਾਈ ਹੁੰਦੀ ਉੱਥੇ ਗੁਰੂ ਸਾਹਿਬ ਦੀ ਆਪ ਕਿਰਪਾ ਹੁੰਦੀ ਹੈ, ਸਤਿਗੁਰਾਂ ਸਿੰਘਾਂ ਦੇ ਵਿੱਚ ਆਪ ਪ੍ਰਵੇਸ਼ ਕਰ ਜਾਂਦੇ ਨੇ, ਆਪ ਫਿਰ ਉੱਥੇ ਖਾਲਸਾ ਪੰਥ ਦੇ ਵਿੱਚ ਸਹਾਈ ਹੁੰਦੇ ਨੇ ਗੁਰੂ ਸਾਹਿਬ।
ਅੱਛਾ, ਇਹ ਸਿੰਘ ਕੱਲ੍ਹ ਜਦੋਂ ਗੱਲ ਕਰ ਰਹੇ ਸੀ, ਕਹਿੰਦਾ ਸਾਨੂੰ ਬਾਬਿਆਂ ਨੇ ਕਿਹਾ ਕਿ ਹੁਕਮ ਹੋ ਗਿਆ, ਅਸੀਂ ਜਾਣਾ ਹੈ ਜੀ, ਜੇ ਮੂਹਰੇ ਕੋਈ ਸਾਨੂੰ ਰੋਕੂਗਾ ਤਾਂ ਤੁਸੀਂ ਜੇ ਕੋ ਉਹਨਾਂ ਨਾਲ ਤੁਸੀਂ ਐਨ ਪੂਰਾ ਉਹਨਾਂ ਦਾ ਮੁਕਾਬਲਾ ਕਰਨਾ, ਜੇ ਜੇਲ੍ਹ ਵੀ ਜਾਣਾ ਪੈ ਗਿਆ ਮੈਂ ਆਪੇ ਛਡਾ ਲੂੰ। ਤੁਸੀਂ ਵੀ ਇੱਦਾਂ ਇਹ ਤਿਆਰ ਕਰਦੇ ਹੋ ਸਿੰਘਾਂ ਨੂੰ, ਇੰਨਾ ਜਜ਼ਬਾ ਉਹਨਾਂ 'ਚ ਭਰਦੇ ਹੋ?
ਦੇਖੋ, ਗੁਰੂ ਆਪ ਹੀ ਭਰ ਦਿੰਦਾ, ਅਸੀਂ ਕੌਣ ਆ ਤਾਂ ਭਰਨ ਵਾਲੇ? ਅਸੀਂ ਤਾਂ ਕਹਿਣੇ ਵੀ ਜੋ ਅਕਾਲ ਪੁਰਖ ਵਾਹਿਗੁਰੂ ਨੇ ਜੋ ਸਾਡਾ ਹੁਕਮ ਹੋ ਗਿਆ ਉਹੀ ਹੋਣਾ ਹੋਣਾ, ਠੀਕ ਆ। ਬਾਕੀ ਇਹ ਸੰਸਾਰ ਆ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਦੋਂ ਖਾਲਸਾ ਇਹਨਾਂ ਤੋਂ ਚੀਜ਼ਾਂ ਤੋਂ, ਦੁਨੀਆ ਤੋਂ ਰਹਿਤ ਨਿਆਰਾ ਹੋ ਜਾਂਦਾ, ਫਿਰ ਉਹਦੇ 'ਤੇ ਖਾਲਸੇ ਦੇ ਵਿੱਚ ਗੁਰੂ ਮਹਾਰਾਜ ਤੇਜ ਪ੍ਰਤਾਪ ਵਰਤਦਾ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਉਹਦੀ ਫੌਜ ਦੇ ਵਿੱਚ ਪ੍ਰਗਟ ਹੋਇਆ ਖਾਲਸਾ, ਕਿਸੇ ਲੱਲੀ ਸੱਲੀ ਦਾ ਥੋੜ੍ਹਾ ਬਣਾਇਆ ਹੋਇਆ।
ਨਹੀਂ ਬਿਲਕੁਲ, ਆਲੇ ਦੁਆਲੇ ਇੰਨੀ ਦੁਨੀਆ ਤੁਰਦੀ ਫਿਰਦੀ ਹੈ, ਚੰਡੀਗੜ੍ਹ 'ਚ ਬੈਠੇ, ਚੰਡੀਗੜ੍ਹ ਮੋਹਾਲੀ ਆ ਕੇ ਤਾਂ ਬੰਦਾ ਵੈਸੇ ਵਿਗੜ ਜਾਂਦਾ, ਤੇ ਇੱਥੇ ਭੁਜੰਗੀ ਸਿੰਘ ਕਿਸ ਤਰੀਕੇ ਨਾਲ ਨਾ ਕਿੰਨੀ ਗੁੜਤੀ ਉਹਨਾਂ ਨੂੰ ਮਿਲ ਰਹੀ ਹੈ ਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਕਿ ਬਾਹਰ ਗੱਡੀਆਂ ਮੋਟਰਾਂ ਘੁੰਮ ਰਹੀਆਂ, ਕੋਈ ਟੌਰ ਸ਼ੌਰ ਕੱਢ ਘੁੰਮ ਰਿਹਾ, ਵੀ ਅਸੀਂ ਵੀ ਐਵੇਂ ਦੇ ਬਣੀਏ।
ਦੇਖ, ਜਿਹੜੇ ਬਾਣਾ ਨੂੰ ਪਿਆਰ ਕਰਦੇ ਨੇ, ਜਿੱਦਣ ਸਾਡੇ ਕੋਲ ਇਹ ਆਇਆ ਸੀਗਾ, ਇਹਦੇ ਘਰਦਿਆਂ ਨੂੰ ਮੈਂ ਫੋਨ ਕੀਤਾ, ਇਹ ਅੰਮ੍ਰਿਤਸਰ ਤੋਂ ਸਿੰਘਾਂ ਨਾਲ ਆਇਆ, ਇਹਦੇ ਕੁੜਤਾ ਪਾਇਆ ਸੀ ਦੂਜੇ ਕੱਪੜੇ, ਅਤੇ ਮੈਨੂੰ ਕਹਿੰਦਾ ਮੈਂ ਬਾਬਾ ਜੀ ਨਿਹੰਗ ਬਣਨਾ। ਮੈਂ ਕਿਹਾ ਬਣਾ ਦਾਂਗੇ ਭਾਈ, ਤੇਰੇ ਘਰਦਿਆਂ ਨਾਲ ਗੱਲ ਕਰਾ। ਫਿਰ ਇਹਨੇ ਆਪਦੇ ਮਾਂ ਪਿਓ ਨੂੰ, ਇਹਦਾ ਜਿਹੜਾ ਹੈਗਾ ਡੈਡੀ ਆ ਉਹ ਵੀ ਗ੍ਰੰਥੀ ਸਿੰਘ ਨੇ, ਸਾਰਾ ਪਰਿਵਾਰ ਗੁਰਮੁਖ ਆ, ਉਹਨਾਂ ਨਾਲ ਗੱਲ ਕਰੀ ਵੀ ਤੁਹਾਨੂੰ ਇਸ ਦਾ ਪਤਾ, ਸਾਡੇ ਕੋਲੇ ਆ ਗਿਆ ਇਹ। ਉਹ ਕਹਿੰਦੇ ਬਾਬਾ ਜੀ ਸ਼ੁਕਰ ਆ ਤੁਸੀਂ ਇਹਨੂੰ ਆਪਦੇ ਕੋਲੇ ਰੱਖ ਲਓ, ਖੜਦਾ ਨਹੀਂ ਹੈਗਾ ਘਰੇ।
ਅੱਛਾ ਜੀ।
ਚੱਲ ਫਿਰ ਇਹਨੂੰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਬਾਣਾ ਪਵਾਇਆ ਇਹਨੂੰ, ਅੰਮ੍ਰਿਤ ਛਕਾ ਤਾ, ਚੜ੍ਹਦੀ ਕਲਾ ਦੇ ਵਿੱਚ ਹੋ ਗਿਆ। ਅਤੇ ਤੇਜ਼ ਬਹੁਤ ਜ਼ਿਆਦਾ ਆ ਇਹ ਸਾਰਿਆਂ ਨੂੰ ਤੇਜ਼ ਆ।
ਤੁਹਾਨੂੰ ਮਾਣ ਮਹਿਸੂਸ ਹੁੰਦਾ ਹੈ ਇਸ ਤਰ੍ਹਾਂ ਜਿੱਦਾਂ ਕੱਲ੍ਹ ਇਹਨੇ ਐਨ ਪੂਰੀ ਮਤਲਬ ਕਿ ਦੱਸਤਾ ਕਿ ਹਾਂ ਨਿਹੰਗ ਸਿੰਘ ਕੌਣ ਹੁੰਦੇ ਨੇ, ਅੰਦਰ ਜਾ ਕੇ ਇਹਨੂੰ ਬਥੇਰਾ ਰੋਕਿਆ, ਤੇ ਇਹਦੇ ਮੇਰੇ ਹਿਸਾਬ ਨਾਲ ਦਿਲ ਦੇ ਵਿੱਚ ਹੋਰ ਕੋਈ ਗੱਲ ਵੀ ਨਹੀਂ ਸੀਗੀ, ਜੋ ਹੁਕਮ ਤੁਸੀਂ ਦਿੱਤਾ ਉਹਨੂੰ ਪੂਰਾ ਕਰਨ ਗਿਆ ਸੀ। ਮਾਣ ਮਹਿਸੂਸ ਹੋਇਆ ਜੀ?
ਦੇਖੋ ਹੁੰਦਾ ਹੀ ਆ, ਜਿਹੜਾ ਸਿੰਘ ਕੋਈ ਆਪਦੇ ਮੰਜ਼ਿਲ 'ਤੇ ਪਹੁੰਚਦਾ, ਜਿਹੜਾ ਉਹਨਾਂ ਨੂੰ ਹੁਕਮ ਕਰਿਆ ਵੀ ਇੱਥੇ ਆਪਾਂ ਜਾਣਾ ਹੀ ਜਾਣਾ, ਹਰ ਹਾਲਤ 'ਚ ਜਾਣਾ। ਅਤੇ ਫਿਰ ਜਦੋਂ ਸਿੰਘ ਆਪਦਾ ਕੰਮ ਕਰਦੇ ਨੇ, ਫਿਰ ਤਾਂ ਹੌਸਲਾ ਹੁੰਦਾ ਵੀ ਹਾਂ ਸਾਡੀ ਫੌਜ ਨੇ, ਗੁਰੂ ਕੀ ਫੌਜ ਆ ਇਹ, ਇਹਨਾਂ ਨੇ ਸਾਰੇ ਆਪਦੇ ਕੰਮ ਕਰਦੇ ਆ ਅਤੇ ਕਰਨੇ ਵੀ ਚਾਹੀਦੇ ਨੇ।
ਕੱਲ੍ਹ?
ਕੱਲ੍ਹ ਤਾਂ ਊਂ ਹੀ ਆਟੋਮੈਟਿਕ ਹੀ ਹਰੇਕ ਦਾ ਹੌਸਲੇ ਬੁਲੰਦ ਆ, ਸਾਡੇ ਫੌਜਾਂ ਖੜ੍ਹੀਆਂ ਨੇ ਸਾਰੀਆਂ, ਇਹ ਵੀ ਉੱਥੇ ਜੈਕਾਰੇ ਛੱਡਦੇ ਸੀ। ਤੁਸੀਂ ਦੇਖੀ ਇਸ ਸਮੇਂ ਵੀਡੀਓ ਸਿੰਘਾਂ ਦੀਆਂ ਸਾਰੇ ਪਾਸੇ, ਜਿਹੜੇ ਉਹ ਫੌਜ ਹੀ ਫੌਜ ਚਮਕਦੀ ਆ ਉੱਥੇ ਅਕਾਲ ਪੁਰਖ ਵਾਹਿਗੁਰੂ ਦੀ। ਬਹੁਤ ਜਜ਼ਬਾ ਗੁਰੂ ਨੇ ਆਪ ਹੀ ਕਿਰਪਾ ਕਰ ਦਿੰਦਾ, ਆਪ ਸਹਾਈ ਹੁੰਦਾ ਫਿਰ ਜਿੱਥੇ ਹੱਕ ਅਤੇ ਸੱਚ ਦੀ ਲੜਾਈ ਹੁੰਦੀ ਆ। ਹਮੇਸ਼ਾ ਪੰਥ ਜਿਹੜਾ ਹੈਗਾ ਉਹ ਅੱਗੇ ਹੋ ਕੇ ਲੜਦਾ।
ਅੱਛਾ, ਤੁਹਾਨੂੰ ਜਦੋਂ ਕੱਲ੍ਹ ਇਹ ਗਿਆ ਸੀਗਾ, ਤੁਹਾਨੂੰ ਵਾਪਸ ਕਿਵੇਂ ਫਿਰ ਆਇਆ ਇਹ? ਆਪੇ ਆਪਣੇ ਆਪ ਵਾਪਸ ਆ ਗਿਆ ਜਾਂ ਤੁਸੀਂ ਲੈ ਕੇ ਆਏ?
ਹਾਂ, ਅਸੀਂ ਉੱਥੇ ਹੀ ਸੀਗੇ ਜਦੋਂ ਇਹ ਗਿਆ ਸੀ, ਅੰਦਰ ਸੀ ਉਸ ਟਾਈਮ ਇਹ।
ਅੱਛਾ ਜੀ।
ਉਸ ਟਾਈਮ ਫਿਰ ਸਾਨੂੰ ਮਿਲੇ ਸਾਰੇ ਉੱਥੇ, ਗੇੜੇ ਗੂੜੇ ਦਿੱਤੇ ਅਤੇ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਜਦੋਂ ਭਾਈ ਤੁਸੀਂ ਬੁਲਾਉਂਗੇ ਅਸੀਂ ਆਵਾਂਗੇ, ਫਿਰ ਵੀ ਆਵਾਂਗੇ।
ਅੱਛਾ ਜੀ।
ਅਤੇ ਫਿਰ ਇਹਨੂੰ ਪਤਾ ਹੀ ਆ, ਉਹ ਆਪ ਹੀ ਆ ਗਿਆ ਫਿਰ ਬਾਅਦ 'ਚ ਲੈ ਕੇ ਸਿੰਘ ਨਾਲ ਆਏ ਦੂਜੇ ਹੋਰ।
ਅੱਛਾ, ਜਿਸ ਤਰ੍ਹਾਂ ਬਾਬਾ ਜੀ ਅਸੀਂ ਪਹਿਲਾਂ ਸੁਣਦੇ ਹੁੰਦੇ ਸੀਗੇ ਕਿ ਪਹਿਲਾਂ ਅੱਜ ਤੋਂ ਕਈ ਸਦੀਆਂ ਪਹਿਲਾਂ ਮੁਗਲਾਂ ਦੀਆਂ ਫੌਜਾਂ ਵੀ ਰਹੀਆਂ, ਅੰਗਰੇਜ਼ਾਂ ਦੀਆਂ ਫੌਜਾਂ ਰਹੀਆਂ, ਹਨਾ, ਤੁਰਕ ਰਹੇ, ਹੋਰ ਕਿੰਨੇ ਸਾਰੀਆਂ ਫੌਜਾਂ ਰਹੀਆਂ, ਹਨਾ ਜੀ, ਉਹਨਾਂ ਦਾ ਅੱਜ ਨਾਮੋ ਨਿਸ਼ਾਨ ਹੈ ਨਹੀਂ, ਪਰ ਖਾਲਸੇ ਦੀ ਫੌਜ ਅੱਜ ਵੀ ਹੈਗੀ ਹੈ, ਅੱਜ ਵੀ ਉਹਨਾਂ 'ਚ ਉਹ ਜਜ਼ਬਾ ਹੈਗਾ ਆ। ਲੱਗਦਾ ਕਿ ਗੁਰੂ ਮਹਾਰਾਜ ਨੇ ਜਿਹੜਾ ਸਿਧਾਂਤ ਦਿੱਤਾ ਸੀਗਾ ਜਾਂ ਜਿਹੜਾ ਅੰਮ੍ਰਿਤ ਛਕਾ ਕੇ ਸਿੰਘ ਸਾਜੇ ਸੀਗੇ, ਹਨਾ, ਉਹ ਜੇ ਸੱਚ ਦੇ ਰਾਹ ਦੇ ਉੱਤੇ ਤੁਰੇ ਸੀ ਤਾਂ ਹੀ ਅੱਜ ਟਿਕੇ ਹੋਏ ਇੰਨਾ ਟਾਈਮ ਤੱਕ ਜੀ।
ਦੇਖੋ, ਅਸੀਂ ਪਹਿਲਾਂ ਹੀ ਗੁਰੂ ਸਾਹਿਬ ਪਹਿਲਾਂ ਹੀ ਕਹਿ ਤਾ ਵੀ ਇਹ ਜਿਹੜਾ ਫੌਜ ਆ ਨਾ, ਇਹ ਅਕਾਲ ਪੁਰਖ ਦੀ ਫੌਜ ਆ।
ਬਾਜਾਂ ਵਾਲੇ ਦੀ ਆ, ਲੱਲੀ ਸੱਲੀ ਦੀ ਪੈਦਾ ਨਹੀਂ ਕੀਤੀ ਹੋਈ। ਉਹ ਉਸਨੇ ਤਿਆਰ ਬਰ ਤਿਆਰ ਸਪਿਰਟ ਅੰਮ੍ਰਿਤ ਛਕਾ ਕੇ ਇਹਨਾਂ ਨੂੰ ਸਿੰਘ ਸਜਾਤਾ, ਸਿੰਘ ਨੌ ਸ਼ੇਰ ਦਾ। ਤੇ ਫਿਰ ਉਹਨੂੰ ਖਤਮ ਕੌਣ ਕਰ ਦੂਗਾ? ਇੱਥੇ ਮੁਗਲ ਵੀ ਆਏ, ਇੱਥੇ ਅੰਗਰੇਜ਼ ਵੀ ਆਏ, ਉਹ ਨਹੀਂ ਰਹੇ। ਖਾਲਸਾ ਪੰਥ ਅੱਜ ਵੀ ਗੱਜਦਾ, ਪੂਰੇ ਵਰਲਡ ਦੇ ਵਿੱਚ ਧੁੰਮਾਂ ਨੇ ਖਾਲਸੇ ਪੰਥ ਦੀਆਂ। ਇਸ ਜਿੰਨਾ ਚਿਰ ਇਹ ਦੁਨੀਆ ਰਹੂਗੀ, ਖਾਲਸਾ ਪੰਥ ਇਸੇ ਤਰ੍ਹਾਂ ਗੱਜਦਾ ਰਹੂਗਾ। ਇਹ ਜੈਕਾਰੇ, ਇਹ ਨਗਾਰੇ, ਇਹ ਨਿਸ਼ਾਨ ਇਸੇ ਤਰ੍ਹਾਂ ਗੁਰੂ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਪੰਥ ਮਹਾਰਾਜ ਦੇ ਜਿਹੜੇ ਨਿਸ਼ਾਨ ਦੇ ਜੁਗੋ ਜੁਗ ਝੂਲਦੇ ਹੀ ਰਹਿਣੇ ਨੇ, ਨਗਾਰੇ ਵੱਜਦੇ ਰਹਿਣੇ ਨੇ, ਸਿੰਘ ਆਪਦੇ ਜੌਹਰ ਦਿਖਾਉਂਦੇ ਰਹਿਣਗੇ, ਸਿੰਘ ਵੀ ਖੜਕਦੇ ਰਹਿਣਗੇ, ਘੋੜੇ ਨਚਾਉਂਦੇ ਰਹਿਣਗੇ। ਤੇ ਇਹ ਜਜ਼ਬਾ ਹੀ ਅਕਾਲ ਪੁਰਖ ਵਾਹਿਗੁਰੂ ਦਾ ਲਹਿਦਾ ਹੀ ਹੁੰਦਾ ਨਿਆਰਾ। ਜਦੋਂ ਅਸੀਂ ਸੱਚ ਦੇ ਰਾਹ 'ਤੇ ਚੱਲਦੇ ਹਾਂ, ਸੱਚੇ ਮਾਰਗ ਚੱਲਦੇ ਹਾਂ, ਉਸ ਕਰੇ ਜਹਾਨ ਉੱਥੇ ਸੱਚੋ ਹੀ ਸੱਚ ਨਿਬੜੀਆ। ਸੱਚ ਸਭਨਾਂ ਦਾ ਖਸਮ ਆ, ਜਿਹੜਾ ਸੱਚ ਆ ਨਾ, ਜਦੋਂ ਸੱਚ ਦੇ ਰਾਹ 'ਤੇ ਅਸੀਂ ਤੁਰਦੇ ਹਾਂ, ਫਿਰ ਗੁਰੂ ਸਾਹਿਬ ਆਪ ਕਿਰਪਾ ਕਰਦੇ ਨੇ ਉਸ ਦੇ ਉੱਤੇ। ਜਦੋਂ ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਦੋਂ ਉਦੋਂ ਤੱਕ ਤੇਜ ਦਾ ਪ੍ਰਤਾਪ ਖਾਲਸੇ ਵਰਤੂਗਾ ਜਦੋਂ ਤੱਕ ਇਹ ਨਿਆਰਾ ਰਹੂਗਾ, ਬਾਣੀ ਤੇ ਬਾਣੇ ਦਾ ਧਾਰਨੀ ਰਹੂਗਾ। ਜਦੋਂ ਅਸੀਂ ਬਾਣੀ ਪੜ੍ਹਨੀ ਛੱਡਤੀ, ਇਕੱਲਾ ਬਾਣਾ ਧਾਰਨ ਕਰ ਲਿਆ, ਫਿਰ ਮਹਾਰਾਜ ਕਹਿੰਦੇ ਜਾਂ ਹੋਰ ਵਿਪਰਨ ਦੀਆਂ ਰੀਤਾਂ, ਨਸ਼ਾ ਕਰ ਲਿਆ, ਉਹ ਉੱਥੇ ਡਿੱਗ ਪਿਆ, ਉਹ ਹੋ ਗਿਆ, ਇਹੋ ਜਿਹੀਆਂ ਰੀਤਾਂ ਮਹਾਰਾਜ ਕਹਿੰਦੇ ਜਬ ਲਗ ਖਾਲਸਾ ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਗਹਿ ਕਰੇ ਵਿਪਰਨ ਕੀ ਰੀਤ ਮੈਂ ਨਾ ਕਰੂੰ, ਫਿਰ ਮੇਰਾ ਇਹ ਕੁਛ ਨਹੀਂ ਲੱਗਦਾ ਹੈਗਾ, ਮੇਰੇ ਨਾਲ ਫਿਰ ਨਹੀਂ ਕੁਛ ਲੱਗਦਾ ਜਦੋਂ ਵਿਪਰਨ ਦੀਆਂ ਰੀਤਾਂ 'ਤੇ ਉਤਰ ਆਉਂਦਾ। ਜਿਹੜਾ ਬਾਣੀ ਤੇ ਬਾਣੇ ਦਾ ਧਾਰਨੀ ਆ ਜੀ, ਉਹਦੇ ਉੱਤੇ ਗੁਰੂ ਦੀ ਅਪਾਰ ਕਿਰਪਾ ਬਖਸ਼ਿਸ਼ ਹੁੰਦੀ ਆ। ਉਹਦੇ ਵਿੱਚ ਤੇਜ ਪ੍ਰਤਾਪ ਖਾਲਸੇ ਦੇ ਵਿੱਚ ਉਦੋਂ ਤੱਕ ਵਰਤਦਾ ਰਹਿੰਦਾ ਜਿੰਨਾ ਚਿਰ ਉਹ ਗੁਰੂ ਦੇ ਸਿਧਾਂਤਾਂ ਦੇ, ਗੁਰੂ ਦੀ ਮਰਜ਼ਾਦਾ 'ਤੇ ਪਹਿਰਾ ਦਿੰਦਾ।
ਅੱਛਾ, ਜਿੱਦਾਂ ਕੱਲ੍ਹ ਚੰਡੀਗੜ੍ਹ ਦੀ ਕਾਲ ਸੀਗੀ, ਚੰਡੀਗੜ੍ਹ ਚਲਾ ਗਿਆ, ਦੁਨੀਆ ਦੇ ਕਿਸੇ ਵੀ ਕੋਨੇ ਦੀ ਕਾਲ ਦਊਂਗੇ, ਦਿੱਲੀ ਜਾਣ ਨੂੰ ਕਹੋਗੇ, ਇਹ ਚੱਲ ਜਾਣਗੇ ਇਹਦੇ ਸਿੰਘ ਜੀ?
ਤੇ ਸਿੰਘ ਤਾਂ ਪਹੁੰਚ ਜਾਂਦੇ ਨੇ ਕਿੱਥੇ, ਜਿੱਥੇ ਬੁਲਾਉਂਗੇ ਉੱਥੇ ਵਗ ਜਾਂਦੇ ਨੇ ਫੌਜ। ਬਾਜਾਂ ਵਾਲੇ ਦੀ ਫੌਜ ਆ, ਇਹ ਅਗੰਮੀ ਫੌਜ ਆ, ਪਤਾ ਨਹੀਂ ਕਿੱਧਰੋਂ ਉਤਰ ਆਵੇ, ਇਹਨੂੰ ਕਿਹੜਾ ਰੋਕ ਲੂਗਾ। ਤੇ ਪਹਿਲਾਂ ਨਹੀਂ ਗਏ ਲਾਲ ਕਿਲੇ ਤੋਂ ਝੰਡੇ ਨਹੀਂ ਚਲਾਏ ਉੱਥੇ, ਉੱਥੇ ਨਹੀਂ ਨਿਸ਼ਾਨ ਚਲਾਏ ਲਾਲ ਕਿਲੇ ਉੱਤੇ ਧੌਂਸੇ ਨਗਾਰੇ ਲੈ ਕੇ, ਸਣੇ ਘੋੜੇ ਲੈ ਕੇ ਸਾਡੀਆਂ ਫੌਜਾਂ ਉੱਥੇ ਚੜ੍ਹ ਗਈਆਂ 26 ਜਨਵਰੀ ਨੂੰ। ਉਹ ਉੱਥੇ ਤਾਂ ਕੋਈ ਰੋਕ ਨਹੀਂ ਸਕਿਆ। ਕਿਵੇਂ ਡਿੱਗਦੇ ਤੇ ਉੱਥੋਂ ਜਿਵੇਂ ਬਾਂਦਰ ਛਾਲਾਂ ਮਾਰਦੇ ਹੁੰਦੇ ਨੇ ਪੁਲਿਸ ਵਾਲੇ, ਜਦੋਂ ਇੱਕ ਸਿੰਘ ਨੇ ਖੰਡੇ ਫੇਰੇ ਉੱਥੇ ਲਾਲ ਕਿਲੇ ਦੇ ਵਿੱਚ। ਇਹ ਜਜ਼ਬਾ ਇਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਭਰ ਦਿੰਦਾ। ਜਦੋਂ ਹੱਕ ਸੱਚ ਦੀ ਤੁਹਾਨੂੰ ਦੱਸਿਆ ਵੀ ਲੜਾਈ ਹੋਵੇ, ਫਿਰ ਇਹ ਨਹੀਂ ਦੇਖਦਾ ਹੈਗਾ ਵੀ ਮੈਨੂੰ ਮਾਰਨਗੇ ਜਾਂ ਮੈਂ ਮਰ ਜਾਊਂਗਾ। ਜੇ ਹੁਣ ਇਹੀ ਦੇਖੀ ਜਾਣਾ ਵੀ ਇਹ ਮੈਨੂੰ ਮਾਰ ਦੇਣਗੇ ਜਾਂ ਮੈਂ ਮਰ ਜਾਊਂਗਾ, ਨਹੀਂ, ਉਹਨੇ ਅੱਗੇ ਵਧਣਾ ਹੁੰਦਾ। ਕੋਈ ਗੱਲ ਨਹੀਂ, ਸ਼ਹੀਦੀ ਜਾਮ ਵੀ ਅਸੀਂ ਪੀਣਾ ਹੀ ਪੀਣਾ, ਕੋਈ ਗੱਲ ਨਹੀਂ, ਅਸੀਂ ਲੜਨਾ ਹੀ ਲੜਨਾ, ਹਰ ਹਾਲਤ ਦੇ ਵਿੱਚ ਮੋਰਚਾ ਜਿੱਤਣਾ ਹੀ ਜਿੱਤਣਾ।
ਇਹ ਤਾਂ ਤੁਹਾਡਾ 1.25 ਲੱਖ ਸਿੰਘ ਸੀਗਾ, ਇੱਦਾਂ ਦੇ ਕਿੰਨੇ ਸਿੰਘ ਹੋਰ ਤੁਹਾਡੇ ਕੋਲ ਹੋਣੇ ਆ ਜੀ?
ਬਥੇਰੇ ਫੌਜ ਨੇ ਆ ਖੜੀਆਂ ਨੇ ਸਾਰੀਆਂ ਫੌਜਾਂ, ਘੋੜੇ ਹਜੇ ਤਾਂ ਇੱਕ ਵੀ ਗਿਆ ਗਾ, ਅਸੀਂ ਇੱਕੋ ਹੀ ਹਜੇ ਤਾਂ ਗਿਆ ਇਹ ਘੋੜਾ ਲੈ ਕੇ, ਜੇ ਫੌਜ ਦੂਜੀ ਬਾਗੀ ਫੇਰ ਉਹਨਾਂ ਨੂੰ ਕੀ ਰੋਕ ਲੈਣਗੇ ਇਹ?
ਤੇ ਬਾਬਾ ਜੀ, ਹੁਣ ਚੰਡੀਗੜ੍ਹ ਬਚਾਉਂਗੇ? ਕਿਉਂਕਿ ਇਕੱਲਾ ਪੰਜਾਬ ਯੂਨੀਵਰਸਿਟੀ ਨਹੀਂ, ਹੁਣ ਤਾਂ ਚੰਡੀਗੜ੍ਹ ਨੂੰ ਵੀ ਪੰਜਾਬ ਦਾ ਲੈਣ ਦੀ ਗੱਲ ਤੁਰੀ ਹੋਈ।
ਦੇਖੋ, ਅਸੀਂ ਕਹਿੰਦੇ ਹਾਂ ਵੀ ਹੁਣ ਇਕੱਲੀ ਯੂਨੀਵਰਸਿਟੀ ਦੀ ਗੱਲ ਨਹੀਂ, ਹੁਣ ਚੰਡੀਗੜ੍ਹ ਦੀ ਵੀ ਗੱਲ ਕਰੋ। ਬਹੁਤ ਸਾਡੇ ਹੱਕ ਜਿਹੜੇ ਪੰਜਾਬ ਦੇ ਖੋਹੇ ਹੋਏ ਨੇ ਸੈਂਟਰ ਗੌਰਮੈਂਟ ਨੇ। ਪਾਣੀ ਸਾਡਾ ਖੋਹ ਲਿਆ, ਹੱਕ ਸਾਡੇ ਦੱਬ ਲਏ, ਕਿਸਾਨੀ ਸਾਡੀ ਦੱਬ ਲਈ, ਜਵਾਨੀ ਸਾਡੀ ਦੱਬ ਲਈ, ਚੰਡੀਗੜ੍ਹ ਸਾਡਾ ਖੋਹ ਲਿਆ, ਕੀ ਕੀ ਨਹੀਂ ਖੋਹਿਆ। ਅਸੀਂ ਸਾਰਾ ਕੁਛ ਲੈਣਾ। ਦੇਖੋ, ਲੋਕਾਂ ਦੇ ਵਿੱਚ ਵੀ ਅੱਜ ਵੀ ਜਿਹੜੇ ਲੋਕ ਨੇ, ਜਿਹੜੀ ਇੱਥੋਂ ਦੇ ਰਹਿਣ ਵਾਲੇ ਸੂਰਵੀਰ ਬਹਾਦਰ ਨੇ, ਉਹ ਚਾਹੁੰਦੇ ਨੇ ਵੀ ਸਾਨੂੰ ਸਾਰੇ ਹੱਕ ਮਿਲਣ। ਜਦੋਂ ਵੀ ਦਗਾ ਕੀਤਾ ਸਾਡੇ ਲੀਡਰਾਂ ਨੇ ਕੀਤਾ। ਰਾਜਨੀਤਿਕ ਲੋਕਾਂ ਦਾ ਜਿਹੜੇ ਇਹ ਨੇ, ਚਾਹੇ ਧਾਰਮਿਕ ਨੇ, ਇਹਨਾਂ ਨੇ ਲੋਕਾਂ ਨੇ ਦਗੇ ਕੀਤੇ ਨੇ, ਇਹ ਭੱਜੇ ਨੇ। ਲੋਕ ਨਹੀਂ ਭੱਜਦੇ। ਲੋਕ ਅੱਜ ਵੀ ਤੁਸੀਂ ਕੱਲ੍ਹ ਦੇਖ ਲਿਆ ਹੀ ਆ ਨਾ, ਦੇਖਿਆ ਨਾ ਕਿਵੇਂ ਇੱਕ ਮੁੱਠ ਹੋ ਕੇ ਕਿਵੇਂ ਉਹਨਾਂ ਨੇ ਟਾਕਰਾ ਕੀਤਾ, ਕਿਵੇਂ ਚੱਕ ਚੱਕ ਕੇ ਪਰੇ ਛੱਡਤੇ ਸਾਰੇ ਕੁਛ। ਹਰ ਹਾਲਤ 'ਚ ਉੱਥੇ ਬੀਬੀਆਂ ਵੀ ਪਹੁੰਚੀਆਂ ਨੇ, ਸਿੰਘ ਵੀ ਪਹੁੰਚੇ ਨੇ, ਉੱਥੇ ਬਜ਼ੁਰਗ ਵੀ ਪਹੁੰਚੇ ਨੇ, ਕੌਣ ਨਹੀਂ, ਪਰ ਲੰਗਰ ਵੀ ਗੁਰੂ ਕੇ ਚੱਲੇ ਨੇ।
ਹਜੇ ਤਾਂ ਇੱਕ ਕਾਲ ਤੇ ਆਇਆ, ਹਜੇ ਤਾਂ ਤਿਆਰੀ ਵੀ ਐਡੀ ਨਹੀਂ ਹੋਈ, ਲਾਮਬੰਦੀ ਨਹੀਂ ਪਿੰਡਾਂ ਦੇ ਵਿੱਚ ਹੋਈ, ਇੱਕ ਕਾਲ ਤੇ ਇੰਨੇ ਜਣੇ।
ਉਹੀ ਗੱਲ ਆ ਨਾ ਵੀ ਜਦੋਂ ਇਹ ਆਪਦੀ ਆਈ ਤੇ ਆ ਜਾਣ, ਸਾਰਾ ਕੁਛ ਕਰ ਸਕਦੇ ਨੇ। ਲੋਕ ਚਾਹੁੰਦੇ ਨੇ ਹੱਕ ਮਿਲਣ, ਪਰ ਜਿਹੜੇ ਲੀਡਰ ਨੇ ਉਹ ਹਮੇਸ਼ਾ ਦਗਾ ਕਰਦੇ ਨੇ ਲੋਕਾਂ ਨਾਲ, ਪਿੱਠ ਵਿੱਚ ਛੁਰੇ ਮਾਰਦੇ ਨੇ। ਜਿਹੜੀ ਹੁਣ ਯੂਨੀਵਰਸਿਟੀ ਦਾ ਰੌਲਾ ਪਿਆ, ਇਹਦੇ ਵਿੱਚ ਕਿਹਨੇ ਦਗਾ ਕੀਤਾ? ਬਾਦਲ ਕਿਆਂ ਨੇ ਕੀਤਾ, ਕਾਂਗਰਸ ਨੇ ਕੀਤਾ। ਕਿਉਂ ਇਹਨਾਂ ਦੀਆਂ ਸਰਕਾਰਾਂ ਰਹੀਆਂ ਨੇ? ਜੇ ਸਮੇਂ ਦੇ ਨਾਲ ਇਹਨਾਂ ਮੀਟਿੰਗਾਂ ਦੇ ਵਿੱਚ ਜਾਂਦੇ, ਜੇ ਆਪ ਵਾਲੇ ਨੇ, ਇਹ ਕਿਹੜਾ ਘੱਟ ਨੇ? ਉਹ 91 ਮੈਂਬਰੀ ਜਿਹੜੀ ਕਮੇਟੀ ਬਣੀ, ਉਹਦੇ ਵਿੱਚ ਇਹਨਾਂ ਨੇ ਮੀਟਿੰਗ ਕਦੇ ਅਟੈਂਡ ਹੀ ਨਹੀਂ ਕਰੀ ਹੈਗੀ। ਉਹਨਾਂ ਨੇ ਆਪਦੇ ਜ਼ਿਆਦੇ ਬਾਹਰ ਤੇ ਸਾਡੇ ਵਾਲੇ ਘੱਟ ਆਤੇ। ਉੱਥੇ ਕੀ ਹੋਇਆ ਨੰਗਲ ਡੈਮ ਬੋਰਡ ਦੇ ਵਿੱਚ ਕੀ ਹੋਇਆ, ਉੱਥੇ ਵੀ ਇਹਨਾਂ ਨੇ ਆਪਦੇ ਬੰਦੇ ਨਹੀਂ ਲਾਏ, ਬਾਦਲ ਕਿਆਂ ਨਹੀਂ ਲਾਏ, ਕਾਂਗਰਸ ਨੇ ਨਹੀਂ ਲਾਏ। ਉੱਥੇ ਸਾਡੀ ਸ਼ਮੂਲੀਅਤ ਕਰਤੀ, ਦੂਜਿਆਂ ਨੇ ਵਧਾ ਦਿੱਤੀ। ਤੇ ਸਾਡੇ ਹੱਕ ਇਹਨਾਂ ਨੇ ਖੋਏ ਨੇ, ਸਰਕਾਰਾਂ ਨੇ ਖੋਏ ਨੇ, ਜਿਹੜੀਆਂ ਸਰਕਾਰਾਂ ਸਾਡੇ ਤੇ ਰਾਜ ਕਰਦੀਆਂ ਰਹੀਆਂ ਨੇ ਹੁਣ ਤੱਕ। ਇਹਨਾਂ ਦੇ ਵੇੜਾ ਬੈਠੇ ਨੇ ਲੋਕ, ਅੱਜ ਵੀ ਲਾਮਬੰਦ ਨੇ, ਰਹਿਣਗੇ।
ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਰਾਜਾ ਰਾਜ ਸਿੰਘ ਤੇ ਉਹਨਾਂ ਦੇ ਭੁਜੰਗੀ ਸਿੰਘ ਸੁਖਮਨ ਸਿੰਘ ਸਾਡੇ ਨਾਲ ਮੌਜੂਦ ਸਨ। ਗੱਲਬਾਤ ਕੀਤੀ ਇਹਨਾਂ ਦੇ ਨਾਲ, ਕਿਉਂਕਿ ਕੱਲ੍ਹ ਵੀ ਜਿਹੜਾ ਜਿਸ ਤਰੀਕੇ ਦੇ ਨਾਲ ਜਜ਼ਬਾ ਹੌਸਲਾ ਦੇਖਿਆ, ਲੋਕਾਂ ਨੇ ਬਹੁਤ ਪਿਆਰ ਦਿੱਤਾ ਤੇ ਅੱਜ ਫਿਰ ਇਹਨਾਂ ਕੋਲ ਆਏ, ਇਹਨਾਂ ਦੀ ਕਿਹੋ ਜਿਹੀ ਰਹਿਣੀ ਸਹਿਣੀ, ਕਿਸ ਤਰੀਕੇ ਨਾਲ ਇਹਨਾਂ 'ਚ ਇੰਨਾ ਜਜ਼ਬਾ ਕਿੱਥੋਂ ਆਉਂਦਾ ਆ, ਤੋਂ ਸਾਰੀ ਗੱਲਬਾਤ ਕਰਨ ਲਈ ਪਹੁੰਚੇ ਹੋਏ ਸਨ ਉਹਨਾਂ ਦੇ ਉਸਤਾਦ ਜਥੇਦਾਰ ਬਾਬਾ ਰਾਜ ਸਿੰਘ ਸੀਗੇ, ਇਹਨਾਂ ਦੇ ਨਾਲ ਗੱਲਬਾਤ ਕੀਤੀ। ਸੋ ਕਿਵੇਂ ਦੀ ਵੀਡੀਓ ਲੱਗੀ, ਕਮੈਂਟ ਬਾਕਸ 'ਚ ਕਮੈਂਟ ਕਰਕੇ ਜਰੂਰ ਦੱਸਿਓ। ਕੈਮਰਾਮੈਨ ਬਲਜਿੰਦਰ ਦੇ ਨਾਲ ਅਮਨਦੀਪ ਸੰਗੜੀ, pro punjab TV, ਕੌਮੀ ਇਨਸਾਫ ਮੋਰਚਾ, ਚੰਡੀਗੜ੍ਹ।